ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਪ੍ਰਮਾਤਮਾ ਦੀ ਕਿਰਪਾ ਸਦਕਾ ਸਾਡੇ ਫਾਰਮ ਤੇ ਨਵਾਂ ਲਾਟ 42 ਗਾਵਾਂ ਦਾ ਹਾਜ਼ਰ ਹੈ ਜੀ। ਹਾਂਜੀ ਵੀਰ ਜੀ, ਸਾਡਾ ਐਡਰੈਸ ਨੋਟ ਕਰ ਲਓ ਜੀ। ਮੇਰੇ ਪਾਪਾ ਜੀ ਦਾ ਨਾਮ ਰਮਨਪ੍ਰੀਤ ਸਿੰਘ ਹੈ ਜੀ। ਪਿੰਡ ਸਾਡਾ ਵੱਡਾ Chhiniwal Kalan ਜੀ, ਜੋ Chhiniwal Kalan ਤੋਂ ਚੱਲ ਕੇ ਕਲਾਲੇ ਨੂੰ, ਕਲਾਲੇ ਵਾਲੀ ਸੜਕ ਤੋਂ 1 ਕਿਲੋਮੀਟਰ ਤੇ ਪੈ ਜਾਂਦਾ ਹੈਗਾ ਵੀਰ ਜੀ। ਸਾਡਾ ਜ਼ਿਲ੍ਹਾ ਬਰਨਾਲਾ ਹੈਗਾ ਜੀ। ਸਾਡਾ ਕੰਟੈਕਟ ਨੰਬਰ ਜੀ 62807 13934, 62807 13934। ਇਹੀ ਵੀਰ ਜੀ ਸਾਡਾ WhatsApp number ਆ ਜੀ। ਜੇਕਰ ਤੁਸੀਂ ਸਾਡੇ WhatsApp ਤੇ ਹੈਲੋ ਦਾ ਮੈਸੇਜ ਕਰਦੇ ਹੋ ਤਾਂ ਸਾਡੇ ਫਾਰਮ ਦੀ ਲੋਕੇਸ਼ਨ ਤੁਹਾਨੂੰ ਪਹੁੰਚ ਜਾਵੇਗੀ। ਸਾਡੀ ਲੋਕੇਸ਼ਨ ਤੇ ਕਲਿੱਕ ਕਰਕੇ ਤੁਸੀਂ ਸਾਡੇ ਫਾਰਮ ਤੇ ਪਹੁੰਚ ਸਕਦੇ ਹੋ ਜੀ। ਸਾਡੀ ਲੋਕੇਸ਼ਨ ਵੀਰ ਜੀ ਤੁਸੀਂ Google Map ਤੋਂ ਵੀ ਚੈੱਕ ਕਰ ਸਕਦੇ ਹੋ। ਸਾਡੇ ਆਉਣ ਵਾਲੇ ਲਾਟ ਦੀ ਤਰੀਕ ਨੋਟ ਕਰ ਲਓ ਜੀ, 26 ਤਰੀਕ 12ਵਾਂ ਮਹੀਨਾ 2023, ਦਿਨ ਮੰਗਲਵਾਰ ਜੀ। ਸਵੇਰੇ 8 ਵਜੇ ਤੋਂ ਲੈ ਕੇ ਸੌਦੇ ਸ਼ੁਰੂ ਹੋਣਗੇ ਜੀ, 2 ਵਜੇ ਤੱਕ ਸੌਦੇ ਚੱਲਣਗੇ ਜੀ। ਇਕੱਲੇ ਇਕੱਲੇ ਨਗ ਦਾ ਸੌਦਾ ਹੋਵੇਗਾ ਜੀ। ਕਈ ਵੀਰ ਕਹਿੰਦੇ ਆ ਵੀ ਇੱਥੇ ਬੋਲੀ ਲੱਗਦੀ ਹੈ ਵੀਰ ਜੀ, ਦੇਖੋ ਕਈ ਕਈ ਤਰ੍ਹਾਂ ਦੀ ਬੋਲੀ ਨਹੀਂ ਲੱਗਦੀ ਵੀਰ ਜੀ, ਨਾ ਹੀ ਸਾਡੇ ਫਾਰਮ ਤੇ ਕਿਸੇ ਕਿਸਮ ਦਾ ਖਰਚਾ ਹੈਗਾ ਜੀ। ਜੇਕਰ ਤੁਸੀਂ ਬੈੜ ਕੋਈ ਪਸੰਦ ਕਰੀ ਆ ਜੀ, ਤੁਹਾਨੂੰ ਅੱਧਾ ਘੰਟਾ ਦਿੱਤਾ ਜਾਵੇਗਾ ਜੀ ਤੇ ਤੁਹਾਡੀ ਹਾਂ ਜਾਂ ਨਾ ਦਾ ਜਵਾਬ ਚੈੱਕ ਕੀਤਾ ਜਾਵੇਗਾ ਵੀਰ ਜੀ। ਸਾਡੇ ਕੋਲ ਟਰਾਂਸਪੋਰਟ ਦੀ ਸਾਰੀ ਸੁਵਿਧਾ ਹੈਗੀ ਹੈ ਜੀ। 13 ਕੁ ਰੁਪਏ ਕਿਲੋਮੀਟਰ ਹੈ ਜੀ। ਆਲ ਇੰਡੀਆ ਟਰਾਂਸਪੋਰਟ ਕੀਤੀ ਜਾਂਦੀ ਹੈ ਜੀ। ਸਾਡੇ ਕੋਲ ਜੀ ਆਨਲਾਈਨ ਪੇਮੈਂਟ ਦੀ ਸਾਰੀ ਸੁਵਿਧਾ ਹੈਗੀ ਹੈ ਜੀ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰ ਜੀ, ਇਹਨਾਂ ਤੋਂ ਪੇਮੈਂਟ ਚੱਕੀ ਜਾਂਦੀ ਹੈ ਜੀ। ਜੇਕਰ ਤੁਸੀਂ ਸਾਡੇ ਫਾਰਮ ਤੇ ਆਉਣਾ, ਇੱਕ ਦਿਨ ਬਾਹਰੋਂ ਪਹਿਲਾਂ ਰੇਟ ਪਤਾ ਕਰਕੇ ਆਉਣਾ ਜੀ। ਤੁਹਾਨੂੰ ਸਾਡੇ ਫਾਰਮ ਤੇ 10,000 ਤੋਂ ਲੈ ਕੇ 15,000 ਦੇ ਵਿੱਚ ਰੇਟ ਦਾ ਰਿਜ਼ਲਟ ਦੇਖਣ ਨੂੰ ਮਿਲੇਗਾ ਜੀ। ਵੀਰ ਜੀ, ਸਾਡੇ ਫਾਰਮ ਤੇ ਤੁਸੀਂ ਬੇਚਿੰਤ ਹੋ ਕੇ ਆਓ। ਜਦੋਂ ਵੀ ਤੁਸੀਂ ਸਾਡੇ ਫਾਰਮ ਤੇ ਆਵੋਗੇ, ਤੁਹਾਨੂੰ ਕੋਈ ਨਾ ਕੋਈ ਲਾਜ਼ਮੀ ਨਗ ਜ਼ਰੂਰ ਫਿੱਟ ਆਊਗਾ ਜੀ। ਤੁਹਾਨੂੰ ਅਸੀਂ ਨਗ ਦੇ ਕੇ ਹੀ ਮੋੜਾਂਗੇ ਜੀ। ਵੀਰ ਜੀ, ਕੋਈ ਵੀ ਜਾਨਵਰ ਖਰੀਦਣਾ ਤੁਸੀਂ ਆਪਦਾ ਨਿਰਖ ਪਰਖ ਨਾਲ ਖਰੀਦਣਾ ਵੀਰ ਜੀ। ਸਾਹ ਵਾਲੀ ਚੀਜ਼ ਆ, ਸਾਹ ਵਾਲੀ ਚੀਜ਼ ਦੀ ਵੀਰ ਜੀ ਕੋਈ ਗਾਰੰਟੀ ਨਹੀਂ ਹੁੰਦੀ। 1 ਰੁਪਿਆ ਬਹੁਤ ਔਖਾ ਬਣਦਾ ਵੀਰ ਜੀ, ਇੰਨੇ ਪੈਸੇ ਲਾਉਣੇ ਬਹੁਤ ਔਖੇ ਹੁੰਦੇ ਆ ਵੀਰ ਜੀ। ਹਾਂਜੀ ਵੀਰ ਜੀ, ਤੁਸੀਂ ਹਨਾ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Chhiniwal Kalan Dairy Farm. Facebook ਤੇ Instagram ਤੇ ਵੀ ਇਹੀ ਚੈਨਲ ਆ ਜੀ, Chhiniwal Kalan Dairy Farm. ਹਾਂਜੀ ਵੀਰ ਜੀ, ਸਾਡੇ ਫਾਰਮ ਤੋਂ ਜਲਦ ਕਿਸੇ ਹੋਰ ਨਵੀਂ ਵੀਡੀਓ ਤੇ ਮਿਲਦੇ ਹਾਂ ਜੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।